ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਾਂ ਪਹੁੰਚ ਚੁੱਕੇ ਆ ਪਿੰਡ ਵਾਈਪਈ, ਜ਼ਿਲ੍ਹਾ ਤਰਨਤਾਰਨ ਪੈਂਦਾ ਜੀ, ਤਹਿਸੀਲ ਖਡੂਰ ਸਾਹਿਬ। ਦੇਖੋ ਅੱਜ ਵੀ ਬਾਈਆਂ ਕੋਲ ਕੋਈ 5-6 ਲੈ ਕੇ ਮੱਝਾਂ ਸੇਲ ਹੈ ਜੀ। ਤੇ ਆਓ ਹੁਣ ਆਪਾਂ ਬਾਈ ਜੀ ਹੁਣਾਂ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ।
ਹੋਰ ਬਾਈ ਜੀ ਕਿੱਦਾਂ ਜੀ?
ਬਹੁਤ ਵਧੀਆ ਸੰਦੀਪ ਵੀਰ, ਤੁਸੀਂ ਦੱਸੋ?
ਚਲੋ, ਕਿਵੇਂ ਚੱਲ ਰਿਹਾ ਕੰਮ?
ਵਧੀਆ ਸੰਦੀਪ ਵੀਰ ਜੀ, ਵਧੀਆ ਚੱਲੀ ਜਾਂਦਾ, ਵਧੀਆ ਕਿਰਪਾ।
ਵਧੀਆ ਮੌਜ ਜੀ। ਵੇਖ ਲੈ ਮੇਲਾ ਮੂਲਾ।
ਮੇਲੇ ਵਧੀਆ ਭਾਜੀ ਵੇਖੇ ਗਏ ਮੇਲੇ।
ਮੇਲੇ ਵੈਸੇ ਦੋਵਾਂ ਵੇਖਿਆ ਨਾ, ਖਡੂਰ ਸਾਹਿਬ ਦਾ ਨਾ ਜੀ।
ਮੇਲੇ ਤੁਹਾਨੂੰ ਪਤਾ ਘਰ ਵਾਂਗੂ ਨੇ, ਮੇਲੇ ਜਾਣਾ ਹੀ ਪੈਣਾ।
ਆ ਨੇੜੇ ਦਾ ਹੈਗਾ ਜੀ।
ਵਧੀਆ ਲੱਗ ਗਏ ਆ, 4-5 ਕਿਲੋਮੀਟਰ ਹੈਗੇ ਆ, ਮੇਲੇ ਪੂਰੇ ਵੇਖੇ ਮਜ਼ੇ ਨਾਲ।
ਅੱਛਾ ਜੀ, ਚਲੋ ਚਲੋ, ਐਂ ਹੀ ਹੈ ਜੀ, ਐਂ ਹੀ।
ਦੋ ਤਿੰਨ ਦਿਨ।
ਹੁਣ ਹੋ ਗਿਆ ਨਾ ਐਂਡ ਨਾ ਬਾਈ ਜੀ ਹੁਣ ਤਾਂ ਖਤਮ ਹੋ ਗਿਆ ਹੁਣ ਤਾਂ।
ਹਾਂਜੀ, ਹਾਂ ਜੀ, ਖਤਮ ਹੋ ਗਿਆ।
ਦੂਜਾ ਵੀ ਹੋਣਾ ਗੋਇੰਦਵਾਲ ਸਾਹਿਬ ਵਾਲਾ।
ਹਾਂ, ਦੋਵੇਂ ਹੋ ਗਏ। ਪਹਿਲਾਂ ਗੋਇੰਦਵਾਲ ਸਾਹਿਬ ਦਾ, ਫਿਰ ਖਡੂਰ ਸਾਹਿਬ ਦਾ ਸੀ।
ਬਿਲਕੁਲ ਜੀ, ਬਿਲਕੁਲ।
ਹੁਣ ਬਾਬਾ ਬੁੱਢਾ ਸਾਹਿਬ ਜੀ ਦਾ। ਐਤਕੀਂ ਮੇਲੇ ਵੇਖਣੇ ਆ, 3-4 ਸਾਲ ਵੇਖੇ ਨਹੀਂ ਆ।
ਆਹੋ। ਚਲੋ, ਕਿੰਨੇ ਬਾਈ ਜੀ ਅੱਜ?
ਆ ਵੀ ਜੀ ਅੱਜ ਚਾਰ ਝੋਟੀਆਂ, ਦੋ ਵੈੜਾਂ ਜੀ।
ਹਾਂਜੀ, ਚਲੋ ਇਧਰੋਂ ਹੀ ਆ ਜਾਓ।
ਹਾਂਜੀ
ਸੂਈਆਂ ਬਾਈ ਜੀ ਇਹ?
ਵੀਰ ਜੀ, ਸੂਈਆਂ ਸੂਈਆਂ ਸਾਰੀਆਂ ਸੂਈਆਂ।
ਸਾਰੀਆਂ। ਬਾਈ ਜੀ ਦੁੱਧ ਕਿੰਨਾ ਜੀ?
ਵੀਰ ਜੀ ਦੁੱਧ ਇਹਦੇ ਕੋਲ 14 ਕਿਲੋ ਜੇ।
ਅੱਛਾ,
ਜੇ ਆਪਾਂ ਇੱਥੇ ਘਰੇ ਚੋਣਾ 14 ਤੋਂ ਵੱਧ ਹੀ ਹੋਊਗਾ, ਪਰ ਆਪਾਂ 12 ਕਿਲੋ ਕਹਿ ਕੇ ਦੇਣੀ ਆ।
ਠੀਕ ਆ, 12, ਠੀਕ ਆ।
ਜਿਹੜਾ ਅਗਲੇ ਦੇ ਘਰੇ ਜਾ ਕੇ 13 ਤੋਂ ਪਲੱਸ ਕਰੂਗੀ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ। ਲਓ ਜੀ, ਨਹੀਂ ਨਹੀਂ ਸਰ, ਠੀਕ ਠੀਕ ਆ, ਆ ਜਾਓ, ਤੋਰੋ।
ਇੱਥੇ ਕੋਈ ਵੀਰ ਚੋਵੇ ਫੇਰ ਭਾਜੀ 14 ਦਾ 15 ਵੀ ਹੋ ਸਕਦਾ।
ਲਓ ਜੀ, ਦੇਖੋ ਜੀ ਢਾਲੀ ਆ ਦੇਖੋ ਜੀ।
ਆਹ ਤੁਸੀਂ ਵੇਖੋ ਸੰਦੀਪ ਜੀ ਕਿੱਦਾਂ ਦਾ
ਨਹੀਂ ਠੀਕ ਆ ਜੀ। ਕੱਟਾ ਜੀ, ਕੱਟੀ ਮਗਰ ਆ ਗਈ ਆ।
ਮਗਰ ਕੱਟੀ ਸੰਦੀਪ ਜੀ ਇਹਦੇ।
ਲਓ ਦੇਖੋ ਕਰਾਂ ਦੀ।
ਬਾਕੀ ਚਵਾਈ ਸੰਦੀਪ ਜੀ ਇਹਨਾਂ ਦੀ ਸਾਰੀਆਂ ਦੀ ਰੂੰ ਵਰਗੀ ਆ, ਜਿਹਦੇ ਮਰਜ਼ੀ ਥੱਲੇ ਕੋਈ ਬਹਿ ਜੇ ਆ ਕੇ।
ਬਸ ਠੀਕ ਹੈ ਜੀ। ਹਾਂਜੀ,
ਇਹ ਸੰਦੀਪ ਜੀ ਦੁੱਧ ਦੇ ਹਿਸਾਬ ਨਾਲ ਵੇਖੀਏ ਭਾਵੇਂ ਜਿੱਥੇ ਮਰਜ਼ੀ ਨਾ ਕਹੀ ਜਾਈਏ ਮੁੱਲ, ਸਿਰਫ ਇਹ ਦੇਣੀ ਆਪਾਂ 70,000 ਦੀ।
70,000 ਦੀ।
ਉਹ ਚ ਵੀ ਥੋੜਾ ਬਹੁਤਾ ਮਾਣ ਤਾਣ ਕਰ ਦਾਂਗੇ, ਬਹੁਤਾ ਨਹੀਂ।
ਚਲੋ ਠੀਕ, ਠੀਕ ਹੈ ਬਾਈ।
ਤੇ ਬਾਕੀ ਵੀ ਜੀ ਦੁੱਧ ਦੇ ਕੋਈ 14 ਮੈਂ ਨਾ ਇੱਥੇ ਕੋਈ ਘਰੇ ਆਏ 14 ਤੋਂ ਪਲੱਸ ਚਵਾਉਂਗਾ, ਪਰ ਆਪਾਂ ਕਿਸੇ ਨੂੰ ਕਹਾਂਗੇ 12 ਕਿਲੋ ਕਹਿ ਕੇ ਲੈ ਜੀ ਆਨਲਾਈਨ, ਉਹਦੇ ਘਰੇ 13.5 ਕਿਲੋ ਘੱਟ ਦੁੱਧ ਨਹੀਂ ਹੋਊਗਾ।
ਹਾਂਜੀ, ਚਲੋ
ਜਾ ਕੇ 2 ਦਿਨ ਚੋ ਕੇ ਭਾਵੇਂ 10।
ਚਲੋ ਠੀਕ ਹੈ, ਠੀਕ ਠੀਕ ਹੈ ਜੀ, ਠੀਕ। ਬੂਰੀ।
ਇਹ ਵੀ ਜੀ ਬੂਰੀ ਜੇ, ਇਹਦੇ ਬੂਰੀ ਮਗਰਾ ਕੱਟੀ ਜੇ, ਇਹਨੂੰ ਸੂਈ ਨੂੰ ਚੌਥਾ ਦਿਨ ਜੀ ਇਹਨੂੰ।
ਹਾਂਜੀ, ਅੱਛਾ ਜੀ, ਇਹ ਵੀ ਤੋਰੋ। ਲਓ ਜੀ, ਇਹ ਵੀ ਦੇਖੋ ਆ ਦੇਖੋ ਬਾਈ ਜੀ ਦੁੱਧ
ਦੁੱਧ ਸੰਦੀਪ ਜੀ ਇਹਦੇ ਕੋਲ 10 ਕਿਲੋ ਜੇ ਹੁਣ।
10 ਕਿਲੋ ਦੁੱਧ ਹੈ ਜੀ। ਆ ਜਾਓ ਜੀ, ਬਸ ਠੀਕ ਆ, ਬਸ ਠੀਕ ਆ ਜਾਓ।
ਜਿਹਨੇ ਆਨਲਾਈਨ ਮੰਗਵਾਉਣੀ ਉਹਨਾਂ 9 ਕਿਲੋ ਕਹਿ ਕੇ ਖੜੇ, ਪਰ ਹੋਊਗਾ 10 ਤੋਂ ਪਲੱਸ। ਤੇ ਇੱਕ ਥਣ ਦੀ ਗੱਲ ਇਹ ਤਿਲ ਜੇ, ਜੇ ਤਿਲ ਨਾ ਹੁੰਦੀ ਫਿਰ ਪਤਾ ਨਹੀਂ ਇਹਨੇ ਕੀ ਕਰ ਦੇਣਾ ਸੀ।
ਅੱਛਾ,
ਬਾਕੀ ਚਵਾਈ ਸੰਦੀਪ ਜੀ ਬਹੁਤ ਜ਼ਿਆਦਾ ਚੰਗੀ ਹੈ। ਸੂਈ ਨੂੰ ਹਜੇ ਚੌਥਾ ਦਿਨ ਹੈ ਇਹਨੂੰ।
ਠੀਕ ਹੈ ਜੀ। ਹਾਂਜੀ,
ਇਹ ਸੰਦੀਪ ਜੀ ਸਿਰਫ 64,000 ਦੀ।
64,000 ਦੇ।
ਹਾਂ, ਬਾਕੀ ਜਿੰਨੀ ਰਾਜੀ ਬਾਜੀ ਹੈ 64,000 ਤੈਨੂੰ ਕੁਛ ਵੀ ਨਹੀਂ ਆਂਦਾ।
ਚਲੋ ਠੀਕ ਹੈ ਬਾਈ ਜੀ, ਠੀਕ ਠੀਕ।
ਇਹ ਵੀ ਵੀਰ ਜੀ ਸੂਈ ਜੇ, ਇਹਦੇ ਮਗਰ ਵੀ ਕੱਟੀ ਜੇ, ਇਹਦੇ ਮਗਰ ਵੀ ਕੱਟੀ ਆ, ਉਹਦੇ ਮਗਰ ਵੀ ਕੱਟੀ, ਇਹਦੇ ਮਗਰ ਵੀ ਕੱਟੀ ਜੇ।
ਅੱਛਾ, ਇਹ ਵੀ ਸੂਈ ਆ। ਅੱਛਾ,
ਇਹ ਉਹਦੀ ਕੱਟੀ ਆਹ ਬੈਠੀ ਤੁਹਾਡੇ ਪਿੱਛੇ ਆ। ਇਹਨੂੰ ਸੂਈ ਨੂੰ ਪੰਜਵਾਂ ਦਿਨ ਜੇ।
ਬਸ ਠੀਕ ਹੈ। ਹਾਂਜੀ,
ਇਹ ਕੋਲ ਸੰਦੀਪ ਵੀਰ ਜੀ ਦੁੱਧ ਵੀ 12 ਮੰਨੋ ਹੈਗਾ, 12 ਤੋਂ ਪਲੱਸ ਇਹਦੇ ਕੋਲ 12 ਹੀ ਮੰਨ ਕੇ ਖੜੇ ਕੋਈ।
12 ਹੀ ਮੰਨੀ ਹੈ। ਠੀਕ ਆ। ਲਓ ਜੀ, ਇਹ ਵੀ ਦੇਖੋ।
ਇਹਦਾ ਸੰਦੀਪ ਜੀ ਹੋਰ ਵੀ ਹੈਗਾ, ਇਹਨੂੰ ਬੱਚਾ ਲਾਉਣਾ ਲਾਓ, ਨਹੀਂ ਲਾਉਣਾ ਤੇ ਕੌਲੇ ਆਟੇ ਦੇ ਪਾ ਕੇ ਉਤਰਾ ਪਸਮਾਊਗੀ, ਕੋਈ ਗੱਲ ਹੀ ਨਹੀਂ ਬੱਚੇ ਬੁੱਚੇ ਦੀ ਇਹਦੀ।
ਹਾਂਜੀ, ਅੱਛਾ, ਠੀਕ ਆ।
ਆ ਜਾਓ ਜੀ, ਆ ਜਾਓ।
ਦੁੱਧ ਸੰਦੀਪ ਜੀ ਘਰੇ ਆਪਣੀ ਚੋਣਾ ਹੋਵੇ ਨਾ ਕਿਸੇ ਨੇ, ਭਾਵੇਂ 14 ਕਿਲੋ ਹੀ ਚਵਾ ਦਈਏ ਆਪਾਂ।
ਹਾਂਜੀ। ਠੀਕ ਆ।
ਤੇ ਚਵਾਈ ਸੰਦੀਪ ਜੀ, ਮੈਂ ਨਾ ਵੀ ਕਾਹਨੂੰ ਗੱਲਾਂ ਹੀ ਆ ਗਈ।
ਬਸ ਠੀਕ ਹੈ।
ਬਾਕੀ ਇਹਨੂੰ ਬੱਚੇ ਦੀ ਪਰਵਾਹ ਕੋਈ ਨਹੀਂ, ਥੋੜਾ ਜਿਹਾ ਅਗਾੜੀ ਭਾਵੇਂ ਆਟਾ ਪਾ ਦੋ, ਮੈਂ ਮਾਸਾ ਥੱਲੇ ਬਹਿ ਜਾਓ, ਉਸੇ ਵੇਲੇ ਪਸਮ ਹੁੰਦੀ।
ਹਾਂਜੀ।
ਇਹ ਵੀ ਸੰਦੀਪ ਜੀ 70,000 ਦੀ ਦੇ ਦਈਏ। ਇਹ ਵੀ 70 ਦੀ।
70,000 ਦੀ। ਚਲੋ ਠੀਕ।
ਇਹ ਵੀ ਜੀ ਝੋਟੀ ਜੇ, ਇਹਦਾ ਕੱਟਾ ਜੇ ਮਗਰ ਦੇ। ਇਹਨੂੰ ਸੂਈ ਨੂੰ ਜੇ ਛੇਵਾਂ ਦਿਨ ਅੱਜ।
ਹਾਂਜੀ।
ਪਹਿਲੇ ਕੱਟੀ ਜੇ, ਦੁੱਧ ਇਹਦੇ ਕੋਲ ਭਾਜੀ 11 ਕਿਲੋ ਮੰਨੋ।
ਅੱਛਾ ਜੀ।
ਹੈਗਾ ਪਲੱਸ 11 ਕਹਿ ਕੇ ਦਈਏ, ਵੱਧ ਨਿਕਲੇ ਘੱਟ ਨਾ ਨਿਕਲੇ ਵੀਰ ਘਰੇ ਜਾ ਕੇ।
ਠੀਕ ਹੈ।
ਬਾਕੀ ਇਹਨੂੰ ਵੀ ਬੱਚਾ ਲਾਉਣਾ ਲਾਓ, ਨਹੀਂ ਲਾਉਣਾ ਤੇ ਅਗਾੜੀ ਸੁੱਟ ਦੋ ਥੋੜਾ ਵੰਡ, ਇੱਦਾਂ ਹੀ ਬਸਮ ਹੋਵੇ।
ਹਾਂਜੀ। ਕੋਈ ਚੱਕਰ ਨਹੀਂ, ਬਸ ਠੀਕ ਹੈ। ਇਹ ਵੀ ਤੋਰੋ ਜੀ। ਲਓ ਜੀ।
ਚਵਾਈ ਇਹਦੀ ਵੀ ਇੱਕ ਨੰਬਰ ਦੀ, ਟੌਪ ਦੀ।
ਆ ਵੇਖੋ ਜੀ ਜਰਾ।
ਦੁੱਧ ਜੀ ਹੋਰ ਝੋਟੀ ਵਧੂਗੀ ਵੀਰ ਜੀ, ਹਜੇ ਮੈਲੇ ਤੇ ਕੋਈ ਡੰਗਰ ਨਹੀਂ ਲੱਗਾ ਇਹਨਾਂ ਨੂੰ।
ਠੀਕ ਹੈ ਜੀ। ਆ ਜਾਓ ਜੀ, ਆ ਜਾਓ, ਆ ਜਾਓ। ਲਿਆਓ।
ਆ ਜਾ, ਆ ਜਾ।
ਬਸ ਠੀਕ ਆ।
ਪੂਰੀ ਰਾਜੀ ਬਾਜੀ ਝੋਟੀ, ਲੰਮੀ ਪੂਰੀ ਵੇਖ ਰਿਹਾ ਵੀਰ ਜੀ।
ਹਾਂਜੀ।
ਇਹ ਵੀਰ ਜੀ ਦੇ ਦਈਏ 77,000 ਦੀ।
77,000 ਦੀ।
ਝੋਟੀ ਪਰ ਦੁੱਧ ਜੇ ਮੈਲੇ ਦੇ ਵੀਰ ਜੀ ਇਹਨਾਂ ਚੋਂ ਕੋਈ ਵੀ ਨਹੀਂ ਜੇ ਡੰਗਰ ਲੱਗਾ।
ਚਲੋ।
ਹਜੇ ਪੰਜਾਂ ਪੰਜਾਂ ਛੇਆਂ ਛੇਆਂ ਦਿਨਾਂ ਦੀਆਂ ਸੂਈਆਂ।
ਠੀਕ ਹੈ।
ਇਹ ਵੀਰ ਜੀ ਪਹਿਲਣ ਵੱਛੀ ਜੇ ਆਪਾਂ ਵੀਡੀਓ 'ਚ ਪਾਈ, ਉਦੋਂ ਸੂਣ ਵਾਲੀ ਸੀ।
ਹਾਂਜੀ, ਹਾਂਜੀ।
ਅੱਜ ਸੂ ਪਈ ਜੇ ਐਨ, ਇਹ ਸੂਈ ਨੂੰ ਗਿਆ ਤੀਜਾ ਦਿਨ।
ਹਾਂਜੀ।
ਤੇ ਹੈ ਠੰਡੀ ਸੀਲ ਵੀਰ ਜੀ। ਕੋਈ ਇਹਨੂੰ ਭਾਵੇਂ ਇਦਾਂ ਹੀ ਵੀਰ ਜੀ ਚੋਈ ਜਾਓ, ਕੋਈ ਗੱਲ ਹੀ ਨਹੀਂ ਹੈਗੀ ਵੱਛੀ ਨੂੰ।
ਬਸ ਠੀਕ ਹੈ।
ਐਨ ਬਰਫ ਵਰਗੀ ਹੈ।
ਇਹ ਵੀ ਖੋਲੋ ਜੀ।
ਆਹ ਮਗਰ ਬੱਚਾ ਜੀ ਇਹਦੇ।
ਲਓ ਜੀ, ਇਹ ਵੀ ਦੇਖੋ, ਨਸਲ ਵੇਖੋ ਵੈੜ ਤੇ ਕਿੰਨੀ ਆ।
ਬਹੁਤ ਜ਼ਿਆਦੀ ਵੀ।
ਕਿੰਨਾ ਦੁੱਧ ਭਾਜੀ?
ਦੁੱਧ ਵੀਰ ਜੀ ਉਹਨਾਂ ਨੂੰ ਅਜੇ ਬੌਲਾ ਹੀ ਆ।
ਬੌਲਾ ਹੀ ਆ।
ਆਪਾਂ ਨਾ 8 ਕਿਲੋ ਮੰਨੀਏ, ਜ਼ਿਆਦਾ ਨਹੀਂ ਆਪਾਂ ਕਹਿਣਾ।
ਠੀਕ ਆ।
ਵੱਧ ਹੋਊਗਾ, ਘੱਟ ਨਹੀਂ ਹੋਊਗਾ।
ਬਸ ਠੀਕ ਆ।
ਅਜੇ ਕੋਈ ਤੀਜਾ ਦਿਨ ਸੂਈ ਨੂੰ, ਆਪਾਂ ਸਾਫ਼ ਕੀਤੀ ਆ ਕੱਲ ਸ਼ਾਮੀ ਜਾਂ ਸਵੇਰੇ ਹੀ।
ਬਿਲਕੁਲ।
ਤੇ ਬਾਕੀ ਵੀਰ ਜੀ ਨਸਲ ਵੇਖੋ।
ਨਹੀਂ, ਨਸਲ ਬਹੁਤ, ਦੰਦਾਂ 'ਚ ਹੋਊ ਨਾਲੇ।
ਇਹ ਚੌਗੀ ਵੀਰ ਜੀ।
ਚਾਰ ਦੰਦ, ਹਾਂ ਹਾਂ।
ਠੰਡੀ ਦੇ ਵੀਰ ਜੀ ਦਾ ਪੰਜਵੇਂ ਸੂਏ ਨੂੰ ਉਹਦੇ।
ਹਾਂ।
ਥਣ ਥੁਣ ਵੇਖੋ ਸੰਦੀਪ ਜੀ ਕਿੱਡਾ ਲੱਗਾ ਇਹਨੂੰ ਵਧੀਆ।
ਨਹੀਂ, ਬਹੁਤ ਸੋਹਣਾ। ਆ ਜਾਓ ਵੀਰ ਜੀ, ਆ ਜਾਓ।
ਪੂਰੇ ਚਵਾਈ ਵਾਲੇ ਥਣ ਸੰਦੀਪ ਜੀ ਦੇ।
ਹਾਂਜੀ।
ਇਹ ਸੰਦੀਪ ਜੀ ਉਹ ਤਰ੍ਹਾਂ ਆਪਾਂ 40,000 ਦੀ ਪਾਈ।
ਹਾਂਜੀ।
ਵਧਾ ਦਈਏ ਕੋਈ ਕੋਨੇ ਰਹਿਣ ਦੀ?
ਵੇਖ ਲਓ ਜਿਵੇਂ ਮਰਜ਼ੀ।
ਕੋਈ ਨਹੀਂ, 40 ਦੀ ਦੇ ਦਈਏ, ਕੋਈ ਗੱਲ ਨਹੀਂ।
40,000, ਚਲੋ ਠੀਕ ਹੈ।
ਬਾਕੀ ਆ ਵੱਛੀ ਵੀ ਜੀ ਬਹੁਤ ਜ਼ਿਆਦਾ ਚੰਗੀ, ਸੀਲ ਠੰਡੀ ਹੈ, ਬਹੁਤ ਜ਼ਿਆਦਾ।
ਦੇਖੀ ਸੀਲ ਹੀ ਵੱਛੀ ਜੀ। ਤੇ ਆਹ ਜੀ?
ਜੀ, ਇਹ ਕੋ 10 ਕਿਲੋ ਦੁੱਧ, 10 ਤੋਂ ਪਲੱਸ ਹੋਊ ਵੀਰ ਜੀ, ਘੱਟ ਨਹੀਂ ਹੋਊਗਾ।
ਠੀਕ ਆ।
ਤੇ ਸੀਲ ਠੰਡੀ ਇਹ ਵੀ ਪੂਰੀ ਜੇ, ਇਹਨੂੰ ਭਾਵੇਂ ਇਦਾਂ ਹੀ ਚੋ ਲਓ, ਕੋਈ ਗੱਲ ਹੀ ਨਹੀਂ ਹੈ।
ਨਹੀਂ, ਠੀਕ।
ਮੋਗੇ ਵਾਂਗੂ ਆਉਂਦੀ ਹੈ ਵੀ। ਤੇ ਦੁੱਧ ਦੇਖੋ ਵੀਰ ਜੀ 10 ਕਿਲੋ ਮੰਨੋ ਦੀ। ਆਹ ਇਹਦੀ ਵੱਛੀ।
ਆਹ ਵੱਛੀ ਆ ਗਈ ਜੀ।
ਇਹਨਾਂ ਨੂੰ ਮਹੀਨਾ ਹੋ ਗਿਆ ਜੀ।
ਬਸ ਠੀਕ ਆ। ਲਓ ਜੀ, ਇਹ ਵੀ ਦੇਖੋ। ਬੰਦਾ ਚਲਾ ਗਿਆ ਜੀ ਫਿਰ ਉਹ?
ਬੰਦਾ ਚਲਾ ਗਿਆ ਸੰਦੀਪ।
ਚੱਲ ਚੱਲ।
ਚੱਲ ਚੱਲ ਚੱਲ।
ਆ ਜਾਓ। ਲਾਸਟ ਵੀ ਅਸੀਂ ਰਹਿ ਗਿਆ।
ਇਹ ਲਾਸਟ ਹੀ ਹੈ ਜੀ।
ਬੋਲੋ ਜੀ।
ਇਹ ਸੰਦੀਪ ਜੀ ਦੇ ਦਈਏ 27,000 ਦੀ ਦੇ ਦਈਏ।
ਚਲੋ ਜਾਣ ਦਿਓ।
ਬਾਕੀ ਇਹ ਦੁੱਧ ਵੀ ਜੀ 10 ਕਿਲੋ ਮੰਨੋ ਹੋਊ, 10 ਤੋਂ ਵੱਧ। ਮੇਰੇ ਘਰੇ ਕੋਈ ਚੋਲੇ ਤੇ 12 ਦਾ 13 ਵਿੱਚ ਚਵਾ ਦੂੰਗਾ ਇੱਥੇ, ਪਰ ਹੋਊਗਾ 10 ਕਿਲੋ ਕਹਿੰਦੇ ਆਪਾਂ ਵੀ ਅਗਲੇ ਦੇ ਘਰੇ ਜਿੰਨਾ ਨਿਕਲੇ ਕੋਈ ਆਪਾਂ ਲਾਂਭਾ ਨਾ ਦਵੇ, ਨਾ ਤੁਹਾਨੂੰ ਦਵੇ ਨਾ ਮੈਨੂੰ ਦਵੇ।
ਠੀਕ, ਬਸ ਠੀਕ ਹੈ। ਚਲੋ ਬਿਲਕੁਲ ਬਿਲਕੁਲ। ਚਲੋ ਦੇਖੋ ਜੀ, ਆਹ ਪਸ਼ੂ ਸੇਲ ਆ ਬਾਈ ਕੋਲ ਜੀ। ਬਾਈ ਬਾਕੀ ਮੇਰਾ ਵੀਰ ਇੱਥੇ ਆਓ, ਚੁਆਈ ਕਰਕੇ, ਚੁਆਈ ਕਰਕੇ ਨਾ ਜੀ।
ਹਾਂ, ਚੁਆਈ ਕਰਕੇ ਆਪਣੇ ਖੜੋ ਦੋ ਟਾਈਮ ਦੁੱਧ ਜਿੰਨਾ ਕਿ ਉਹ ਤੋਂ ਵੱਧ ਨਿਕਲੂਗਾ ਆਪਣੇ ਘਰੇ ਤੇ ਅੱਗੇ ਤੋਂ ਤਾਂ ਆਪਣੀ ਸੇਵਾ ਦਾ ਇਹ ਨਾ ਹੋਵੇ ਜਾ ਕੇ ਸੇਵਾ ਨਾ ਕਰੇ ਫਿਰ ਤੇ ਔਖਾ ਵੀ ਜੀ, ਫਿਰ ਤੇ 20 ਕਿਲੋ ਵਾਲੀ ਨੇ ਵੀ 10 ਤੇ ਰਹਿ ਜਾਣਾ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂ ਬਿਲਕੁਲ ਜੀ, ਬਿਲਕੁਲ ਜੀ। ਚਲੋ
ਬਾਕੀ ਸੰਦੀਪ ਜੀ ਪਿੰਡ ਵਈਂਪੂਈ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਨੰਬਰ ਹੈਗਾ ਮੋਬਾਈਲ ਨੰਬਰ 90566500008, 905685008।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।